ਚਪੇੜ ਮਾਰ ਨੀਟੂ ਭਾਜੀ, ਚਪੇੜ ਮਾਰ।
ਓ ਚੁੱਪ ਕਰ।
ਓ ਬਸ ਕਰ।
ਓ ਚੁੱਪ ਕਰ।
ਤੂੰ ਨੀਟੂ ਕਿਹੜਾ?
ਓ ਲੱਖ ਦੀ ਲਾਹਨਤ ਆ ਤੇਰੇ।
ਤੂੰ ਨਕਾ ਖੋਲਣ ਦੇ, ਪਤਾ ਲੱਗੇ।
ਤਮਾਕੂ ਦੀ ਬੋਤਲ ਮੂੰਹ ਤੋਂ ਆਂਦੀ ਪਈ।
ਤਮਾਕੂ ਦੀ ਤੇ ਤੋਂ ਪੈਗ ਦੀ ਮੂੰਹ ਆਉਣ।
ਮੈਂ ਪੈਗ ਪੀਂਦਾ ਨਹੀਂਗਾ।
ਮੈਂ ਤਾਂ ਬ੍ਰਾਂਡਡ ਪੀਂਦਾ, ਤੇਰੇ ਤੋਂ ਪੰਜਾਬ ਸਿੰਘ ਦੀ ਬੋਤਲ ਆਉਣ ਡਈ।
ਮੂਤ ਪੀਂਦਾ।
ਪੰਜਾਬ ਚ।
ਤੇਰੇ ਨਾਲ ਲਏ ਆ।
ਅੱਗੇ ਪ੍ਰੈਸ ਵਾਲਾ ਹੈਗਾ, ਮੈਂ ਤੇ ਹੁਣੇ ਹੁਣੇ ਕਰ ਦੇਣੀ।
ਨੀਟੂ ਆ, ਨੀਟੂ, ਇਹ ਕਿਹੜੀ
ਨੀਟੂ ਸ਼ਟਰਾਂ ਵਾਲਾ।
ਨੀਟੂ ਸ਼ਟਰਾਂ ਵਾਲਾ ਉਰੇ ਆਓ ਭਾਈ।
ਜੀ। ਨੀਟੂ ਸ਼ਟਰਾਂ ਵਾਲਾ ਜੀ।
ਉਰੇ ਆਓ, ਇੱਧਰ ਆਓ।
ਉਰੇ ਕਿਉਂ ਆਓ?
ਝੂਠਾ ਹੋ ਗਿਆ।
ਗੇੜਾ ਹੋ ਜਾਵੇ ਗੇੜਾ।
ਨੀਟੂ ਭਾਜੀ, ਮੁਸ਼ਕ ਜਿਹਾ ਆਉਂਦਾ, ਥੋੜਾ ਸਾਈਡ ਤੇ ਹੋ ਜਾ।
ਨਹੀਂ, ਨਹੀਂ।
ਆਪਣਾ ਗਾਣਾ ਸੁਣ।
ਏਦਾਂ ਨਹੀਂ।
ਸੁਣ ਯਾਰ।
ਚੱਲ, ਚੱਲ, ਤੇਰਾ।
ਉਹਦਾ ਸੁਣ।
ਕੁੱਤੇ, ਮੇਰਾ ਗਾਣਾ ਸੁਣ ਕੇ। ਜੱਟ ਦੀ ਕੋਠੀ ਓਏ
ਢੇਰਾਂ ਉੱਤੇ ਪੈਣੀ। ਨੀਟੂ ਦੀ ਕੋਠੀ ਓਏ ਢੇਰਾਂ ਉੱਪਰ ਪੈਣੀ।
ਆ ਤੋਣਾ ਲਾ।
ਮੂੰਹ ਬੰਦ ਕਰਕੇ ਖਾਣਾ, ਚਬਲ ਚਬਲ ਨਹੀਂ ਕਰਨਾ।
ਭੂਰੇ ਹੁਣੀ ਦੱਸਣਗੇ ਹੁਣ ਕਿੱਦਾਂ ਖਾਣਾ ਤੁਹਾਨੂੰ।
ਤਰੀਕੇ ਨਾਲ ਖਾਣਾ।
ਛੱਡ।
ਐਦਾਂ ਨਹੀਂ। ਹਾਂ, ਐਦਾਂ ਮੂੰਹ 'ਚ ਗੱਪ ਕੀਤਾ।
ਆ ਤੂੰ ਖਾ ਕੇ ਦਿਖਾ ਇਹਨੂੰ ਪਹਿਲਾਂ, ਥੋੜਾ ਜਿਹਾ ਖਾ ਕੇ ਦਿਖਾ। ਆਹ ਦੇ।
ਆਹ ਚੀਜ਼ ਚੱਕੀ।
ਹਾਂ।
ਠੀਕ ਹੈ, ਓਕੇ।
ਆਹ ਦਾੜ੍ਹ ਥੱਲੇ ਵੀ ਨਹੀਂ ਆਉਂਦੀ।
ਗੱਪ ਐਦਾਂ।
ਆਹ ਦੇਖ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਦਾ ਪਤਾ ਨਹੀਂ।
ਭਾਜੀ, ਚੱਪਲਾਂ ਲਾਹੋ ਆਪਣੀਆਂ।
ਇਹਦੇ ਸਿਰ 'ਚ ਮਾਰੋ ਭਾਜੀ।
ਪਹਿਲਾਂ
ਜਿਹਨੇ ਇਹਨੂੰ
ਇਲੈਕਸ਼ਨ ਹੋਏ ਨੇ, ਪਹਿਲਾਂ ਹੀ ਜਿੱਤ ਗਿਆ।
ਪਹਿਲਾਂ ਹੀ ਜਿੱਤ ਗਿਆ ਕਹਿੰਦਾ ਇਹ।
ਇਲੈਕਸ਼ਨ ਤੋਂ ਪਹਿਲਾਂ ਹੀ ਆਪਣਾ ਜੇਤੂ ਕਰਾਰ ਦੇਈ ਜਾਂਦਾ।
ਪਹਿਲਾਂ ਹੀ ਜੇਤੂ ਕਰਾਰ ਹੋਣ ਡਿਆ।
ਭਾਜੀ ਨੇ ਇਧਰ ਫੈਨ ਫੋਲੋਇੰਗ ਚੈੱਕ ਕਰੋ।
ਕਿੱਦਾਂ ਵੋਟਾਂ
ਭਾਜੀ, ਇੱਕ ਇੱਕ ਫੋਟੋ ਕਰਾ ਕੇ ਨਾਲ ਨਾਲ ਸਿਰ 'ਚ ਚੱਪਲ ਵੀ ਮਾਰੀ ਜਾਓ।
ਸਿਰ 'ਚ
ਚੱਪਲ ਵੀ ਮਾਰੀ ਜਾਓ।
ਹੋਵੇ ਗਲੀਆ।
ਇਹਨੂੰ ਸੀਟਾਂ ਦੇ ਜਾਂਦੇ।
ਨਹੀਂ, ਨਹੀਂ, ਓ ਨਹੀਂ, ਨਹੀਂ। ਓਏ ਤੂੰ, ਓਏ ਨਹੀਂ, ਨਹੀਂ। ਆ ਜਾ, ਆ ਦੇ, ਆ ਜਾ, ਆ ਜਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਓ ਯਾਰ, ਮੇਰੇ ਕੱਪੜਿਆਂ 'ਚੋਂ ਖੁਸ਼ਬੂ, ਭੈੜੀ ਖੁਸ਼ਬੂ ਆਉਣ ਲੱਗ ਪੈਣੀ।
English, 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 English. Shut up ਕਰ, ਸ਼ਟ ਅਪ।
ਪੂਰਾ ਸੁੱਕੀ ਲੰਡੀ ਆ।
ਓਏ ਨਹੀਂ, ਏਦਾਂ ਨਹੀਂ ਕਹਿਣਾ, ਏਦਾਂ ਨਹੀਂ ਕਹਿਣਾ। ਓਏ English, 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 English ਪੂਰਿਆ।
Yes, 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 yes.
ਭੈਣ ਚੋ, ਮਰ ਗਿਆ, ਝੂਠ ਛੱਡ ਗਿਆ ਆਪਣੀ।
Domestic ਚੱਲ ਰੇ ਨਾ ਵੈਸੇ।
ਚਪੇੜ ਮਾਰ ਨੀਟੂ ਭਾਜੀ, ਚਪੇੜ ਮਾਰ।
ਓ ਚੁੱਪ ਕਰ।
ਓ ਬਸ ਕਰ।
ਓ ਚੁੱਪ ਕਰ।
ਤੂੰ ਨੀਟੂ ਕਿਹੜਾ?
ਉਹ ਲੱਖ ਦੀ ਲਾਹਨਤ ਆ ਤੇਰੇ।
ਤੂੰ ਨਟਾਂ ਖੋਲਣ ਡਿਆ, ਨਟ ਖੋਲ ਕੇ।
ਕਿੱਥੇ ਖੋਲਣ ਡਿਆ?
ਸ਼ਟਰ ਖੁਲਾਉਣ ਡਿਆ ਤੂੰ।
ਮਾਮਾ, ਤੇਰੇ ਕੋਈ ਚੋਰੀ ਨਹੀਂ ਕਰ, ਚੱਪਲ ਚੋਰੀ।
ਨਟ ਖੋਲ ਕੇ ਸ਼ਟਰ ਨਹੀਂ ਖੁਲਾਏ।
ਇਹ ਚੱਪਲ
ਏਦਾਂ ਚੰਡੀਗੜ੍ਹ ਵਿੱਚ ਖੋਲ੍ਹਿਆ ਸ਼ਟਰ।
ਕਿੱਦਾਂ ਖੋਲ੍ਹਿਆ?
ਭੂਰੇ ਨੇ।
ਗਰੀਸ ਕਰਨ ਵਾਸਤੇ ਖੋਲ੍ਹੇ ਇਹਨਾਂ ਨੇ। ਗਰੀਸ ਕਰਨ।
ਉਹ ਦੇ ਚਪਲੀ ਦਿਖਾਉਂਦਾ ਤੈਨੂੰ।
ਉਹ ਬੂਟ ਨਾ ਲਾਈਂ, ਬਹੁਤ ਮੁਸ਼ਕ ਆਉਣਾ, ਪਤਾ ਨਹੀਂ ਕਿੰਨੇ ਦਿਨ।
ਤੈਨੂੰ ਬੂਟ ਦਿਖਾਉਂਦਾ, ਹੁਣ ਡਰੀ ਜਾਂਦਾ ਤੂੰ। ਡਰੀ ਕਾਹਤੇ ਜਾਂਦਾ?
ਨੀਟੂ ਭਾਈ ਨਾਲ ਲਾਈ ਓਏ।
ਬੇਰ ਦਾ ਆਵੇ ਪੂਰਾ, ਬੇਰ ਦਾ ਅੱਜ।
ਬੇਰ ਦਾ।
ਕਾਹਤੇ ਮਾਰਨਾ ਤੂੰ? ਮੁਸ਼ਕ ਆਉਣਾ, ਤੂੰ ਨਾ ਖੋਲ੍ਹੀਂ, ਰਹਿਣ ਦੇ।
ਇਹ ਚੋਰ ਆ ਦਰਅਸਲ, ਇਹਦੇ ਕੋਲੋਂ ਬਚ ਕੇ ਰਹੋ।
ਬਸ ਸੁਣੀ ਜਾਂਦਾ ਤੂੰ।
ਸਟਾਰ ਨਹੀਂ ਹੈਗਾ ਇਹ।
ਭੂਰਿਆ ਬਸ। ਪੂਰਾ ਗੈਂਗਸਟਰ।
ਗੈਂਗਸਟਰ ਆ, ਹੈ ਚੋਰ ਆ।
ਮੂੰਹ ਪਰੇ ਰੱਖ ਜਰਾਬਾਂ ਦੀ ਬੋ ਆਉਂਦੀ ਆ। ਮੂੰਹ ਪਰੇ ਰੱਖ, ਜਰਾਬਾਂ ਦੀ ਬੋ ਆਉਂਦੀ।
ਚੱਲ ਫੜ ਲਾ ਵੇ।
ਛਿੱਲੇ ਛੱਡ ਦਿੰਦਾ ਇਹ ਚੋਰ ਮੈਨੂੰ।
ਇੰਗਲਿਸ਼, ਇੰਗਲਿਸ਼, ਇੰਗਲਿਸ਼ ਹੋ ਜਾਵੇ ਮਾੜਾ ਜਿਹਾ। ਨਹੀਂ ਚੱਲ। ਦੇੜ ਦੇ ਫੇਰ, ਦੇੜ ਦੇ ਭੂਰਿਆ, ਦੇੜ ਦੇ।
ਬਸ ਕਰ ਨੀਟੂ ਸ਼ਟਰਾਂ ਵਾਲਿਆ, ਤੂੰ ਮੇਰਾ ਮੁਕਾਬਲਾ ਨਹੀਂ ਕਰ ਸਕਦਾ।
ਤੇ ਮੂੰਹ ਧੋ ਕੇ ਆ ਜਾ ਕੇ ਪਹਿਲਾਂ।
ਤੂੰ ਬੈਕਗ੍ਰਾਉਂਡ ਉਹੀ ਗੱਲਾਂ ਕਰੀ ਭੈਣ ਬੀਬੀ, ਬਾਰ ਬਾਰ ਉਹੀ ਗੱਲਾਂ ਯਾਰ।
ਗਿੱਟਾ ਤੇਰੇ ਕਿਲੋ ਕਿਲੋ ਲੱਗੀ ਆ।
ਕੋਈ ਨਵੀਂ ਗੱਲ ਪੇਸ਼ ਕਰਨਾ, ਪਤਾ ਲੱਗੇ।
ਤਮਾਕੂ ਦੀ ਬੋਤਲ ਮੂੰਹ ਤੋਂ ਆਂਦੀ ਪਈ।
ਤਮਾਕੂ ਦੀ ਤੇ ਤੋਂ ਪੈਗ ਦੀ ਮੂੰਹ ਆਉਣ।
ਮੈਂ ਪੈਗ ਪੀਂਦਾ ਨਹੀਂਗਾ।
ਮੈਂ ਤਾਂ ਬ੍ਰਾਂਡਡ ਪੀਂਦਾ, ਤੇਰੇ ਤੋਂ ਪੰਜਾਬ ਕਿੰਗ ਦੀ ਬੋ ਆਉਣ ਡਈ।
ਮੂਤ ਪੀਂਦਾ।
ਪੰਜਾਬ ਕਿੰਗ ਦੀ ਤੇਰੇ ਤੋਂ ਮੂੰਹ ਆਉਣ ਡਈ।
ਨਹੀਂ, ਦੇੜ ਦੇ ਫੇਰ ਭੂਰਿਆ।
ਜਿਹੜਾ ਜਿਹੜੀ ਚੀਜ਼
ਦੇੜ ਦੇ, ਦੇੜ ਦੇ ਭੂਰਿਆ। ਓ ਦੇੜ ਦੇ। ਦੇੜ ਦੇ ਭੂਰਿਆ, ਦੇੜ ਦੇ, ਦੇੜ ਦੇ। ਭੂਰਿਆ, ਦੇੜ ਦੇ। ਫੇਰ ਹੋ ਜਾ ਬੇਇੱਜ਼ਤੀ ਮਿੱਠਾਪੁਰ ਦੀ ਹੁਣ। ਦੇੜ ਦੇ।
ਓ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ ਹੋਲਡ।
ਹਾਂ, ਇੱਕ ਮਿੰਟ ਹੋਲਡ ਕਹਿੰਦਾ।
ਤੁਸੀਂ ਹਾਈ ਫਾਈ ਮੁੰਡੇ, ਘਰ ਦੇ ਬੱਚੇ ਆ, ਇਨਫੈਕਸ਼ਨ ਹੋ ਜਾਣੀ ਇਹਦੇ ਨਾਲ। ਇਹਨੂੰ ਭੈਣ ਸਾਈਡ ਤੇ ਕਰ ਦਿਓ।
ਮਾਮਾ, ਟੀਬੀ ਦੀ ਬਿਮਾਰੀ, ਟੀਬੀ ਦੀ ਬਿਮਾਰੀ ਤੇ ਮਾਮਾ ਤੈਨੂੰ ਆ। ਆ ਲੈ, ਆ ਟੀਬੀ ਦਾ ਮਰੀਜ਼ ਆ।
ਐਨ 40 ਵਾਲਾ ਤੇਰਾ ਢਿੱਡ।
ਚੱਲ ਥਾਪੀ ਭੂਰਿਆ, ਥਾਪੀ, ਥਾਪੀ ਹੋ ਜਾਵੇ ਥਾਪੀ।
ਨਾ ਯਾਰ, ਮੈਂ ਬਿਮਾਰੀ ਥੋੜੀ ਲਵਾ।
ਥਾਪੀ। ਨਹੀਂ, ਥਾਪੀ। ਤੇਜ਼ ਆ ਦੇ। ਹੁਣ ਮਾਰ ਫੇਰ ਚੱਲ।
ਓ ਯਾਰ, ਮੁਸ਼ਕ ਆਉਣ ਲੱਗ ਪਿਆ ਤੇ।
ਉਹ ਡਰਦਾ ਵੀ ਆ ਉਹਦੇ ਹੁਣ। ਡਰੀ ਕਾਹਦੇ ਜਾਂਦਾ? ਭੂਰਾ ਡਰ ਗਿਆ। ਫੇਰ ਥਾਪੀ ਮਾਰ।
ਭੂਰਾ ਤਾਂ ਕਦੀ
ਥਾਪੀ ਮਾਰ।
ਇਹ ਕਹਿੰਦਾ ਮੈਂ ਗੈਂਗਸਟਰ, ਗੈਂਗਸਟਰ ਨਹੀਂ, ਚੋਰ ਹੈ।
ਲਓ ਜੀ।
ਥਾਪੀ ਮਾਰ।
ਖੋਲ੍ਹਦਾ ਸੀ, ਚੋਰੀ ਹੋਰ ਕਰਕੇ ਲੈ।
ਮੇਰੀ ਗੱਲ ਸੁਣ, ਮੈਂ ਤਾਂ ਦੁਨੀਆ ਜਾਣਦੀ ਮੈਂ ਬੜਾ ਵਧੀਆ ਬੰਦਾ ਵਾਂ।
ਨੀਟੂ ਸ਼ਟਰ ਵਾਲੇ ਦੀ ਮਸ਼ਹੂਰੀ ਹੋ ਜਾਂਦੀ।
ਸਿਆਣਾ।
ਸਿਆਣਾ ਬਿਆਣਾ ਤੂੰ ਯਾਰ।
ਆਹ ਦੇਖ ਲੈ ਯਾਰ।
ਕੀ ਹੋਇਆ?
ਗਲਤ ਗੱਲ ਆ।
ਨਹੀਂ, ਵੀਡੀਓ ਦਾ ਕੀ ਮਤਲਬ ਯਾਰ? ਤੇਰੇ ਤੋਂ ਲਏ ਆ, ਤੇਰੇ ਤੋਂ ਲਏ ਆ।
ਅੱਗੇ ਪ੍ਰੈਸ ਵਾਲਾ ਹੈਗਾ, ਮੈਂ ਤੇ ਹੁਣੇ ਹੁਣੇ ਕਰ ਦਿੰਦੀ।
ਨਹੀਂ, ਤੇਰੇ ਤੋਂ ਲਏ ਆ।
ਨੀਟੂ, ਇਹ ਕਿਹੜੀ
ਨੀਟੂ ਸ਼ਟਰਾਂ ਵਾਲਾ।
ਨੀਟੂ ਸ਼ਟਰਾਂ ਵਾਲਾ
ਵਾਲਾ ਜੀ।
ਉਰੇ ਆਓ ਭਾਈ।
ਨੀਟੂ ਸ਼ਟਰਾਂ ਵਾਲਾ ਜੀ।
ਉਰੇ ਆਓ, ਇੱਧਰ ਆਓ।
ਉਰੇ ਕਿਉਂ ਆਓ?
ਗੋਲੇ,
ਝੂਠਾ ਹੋ ਗਿਆ। ਨੀਟੂ ਭਾਜੀ ਨੂੰ ਕਹਿੰਦੇ ਕੁਛ, ਚੱਲ ਕੁਛ ਖਿਲਾਉਣਾ ਤੁਹਾਨੂੰ।
ਮੈਂ
ਇਲੈਕਸ਼ਨ
ਵੀ ਲੜਨਾ ਬਹੁਤ ਬਹੁਤ ਦੀ ਸਾਈਡ ਤੇ ਰਹੋ ਪਰ।
ਨੀਟੂ ਭਾਜੀ, ਆਹੀ ਸੁਣਨ ਨੂੰ ਸੱਦਿਆ ਸਾਨੂੰ?
ਭਾਈ, ਜ਼ਿਆਦੇ ਕਰਾ ਲਿਓ ਹੁਣ, ਬੰਦੇ ਜ਼ਿਆਦੇ ਆ।
ਫੋਨ ਕਰ ਦਿੱਤਾ ਆ, ਸਾਰੇ ਇਹਦੇ ਸ਼ੈਂਪੂ ਸ਼ੈਂਪੂ ਮੰਗਾਤੇ ਆ। ਪਹਿਲਾਂ ਇਹਨੂੰ ਸਰਫ ਨਾਲ ਨਲਾਉਣਾ ਆ।
ਕਿਹਨੂੰ?
ਟੈਟ ਸਰਫ ਨਾਲ ਪਹਿਲਾਂ ਇਹਨੂੰ ਨਲਾਉਣਾ ਨੀਟੂ।
ਫੇਰ ਗਾਣਾ ਸੁਣਾਓ, ਇੱਕ ਤੂੰ ਸੁਣਾ, ਇੱਕ ਨੀਟੂ ਭਾਜੀ ਸੁਣਾਊਗਾ। ਆ ਜਾਓ ਫੇਰ, ਆ ਜਾਓ। ਨਹੀਂ ਨਹੀਂ, ਗਲਤ ਨਹੀਂ ਬੋਲਣਾ, ਗਾਣਾ ਸੁਣਾ ਦਿਓ ਆਪਣਾ, ਸੁਣਾ ਦਿਓ ਕੋਈ। ਪਹਿਲਾਂ ਤੁਸੀਂ ਸੁਣਾਓ ਆਪਣਾ।
ਪੁਰਾਣਾ ਨਾ ਸੁਣਾਇਓ, ਨਇਆ ਸੁਣਾਇਓ।
ਚੱਲ ਸੁਣਾ ਦਿਓ।
ਪਹਿਲਾਂ ਤੂੰ ਸੁਣਾ।
ਥਾਰੇ ਬਿਨ
ਤੁਸੀਂ ਨਟ ਖੋਲਦੇ ਆ।
ਗਾਂ ਉਧਰ ਡਹਿ ਪਈ, ਗਾਂ ਡਹਿ ਪਈ।
ਨਹੀਂ, ਉਧਰ ਸੁਣਾ ਪਹਿਲਾਂ। ਨਹੀਂ ਤਾਂ ਪੂਰੇ ਤੂੰ ਸੁਣਾ ਕੋਈ ਗਾਣਾ, ਇੰਗਲਿਸ਼ ਵਾਲਾ ਸੁਣਾ ਦੇ ਕੋਈ ਇੰਗਲਿਸ਼।
ਨਹੀਂ, ਇਹ ਤਾਂ ਜੱਟਾਂ, ਜੱਟ ਆ, ਇਹ ਤਾਂ ਜੱਟਾਂ ਵਾਲੀ।
ਨਹੀਂ ਚੱਲ, ਨਹੀਂ, ਇੱਕ ਵਾਰੀ ਇੰਗਲਿਸ਼ ਹੋ ਜਾਵੇ, ਇੰਗਲਿਸ਼, ਇੰਗਲਿਸ਼।
ਜੱਟ ਸੁਣਾ, ਜੱਟ।
ਚੱਲ ਸੁਣਾ ਦੇ ਫੇਰ।
ਜੇ ਨਾ ਚੰਗਾ ਚਪੇੜ ਮਾਰੂੰਗਾ।
ਉਹ ਲੈ।
ਚੱਕ ਲੋ।
ਬੜਾ ਮੂੰਹ ਤੇਰਾ ਈ।
ਉਹ ਤਾਂ ਸੁਣ ਲਓ।
ਚੱਕ ਲੋ ਰਿਵਾਲਵਰ ਰਫ ਨਾ ਤੇ।
ਨਵਾਂ ਗਾਣਾ ਭਾਈ, ਗੇੜਾ ਹੋ ਜਾਵੇ ਗੇੜਾ।
ਨੀਟੂ ਭਾਜੀ, ਮੁਸ਼ਕ ਜਿਹਾ ਆਉਂਦਾ, ਤੁਸੀਂ ਥੋੜਾ ਸਾਈਡ ਤੇ ਹੋ ਜਾਓ।
ਨਹੀਂ, ਨਹੀਂ।
ਆਪਣਾ ਗਾਣਾ ਸੁਣ।
ਏਦਾਂ ਨਹੀਂ।
ਸੁਣ ਯਾਰ।
ਚੱਲ ਚੱਲ, ਤੇਰਾ।
ਉਹਦਾ ਸੁਣ।
ਕੁੱਤੇ, ਮੇਰਾ ਗਾਣਾ ਸੁਣ ਕੇ। ਜੱਟ ਦੀ ਕੋਠੀ ਓਏ
ਢੇਰਾਂ ਉੱਤੇ ਭੈਣੀ, ਨੀਟੂ ਦੀ ਕੋਠੀ ਓਏ ਢੇਰਾਂ ਉੱਪਰ ਭੈਣੀ।
ਉਹ ਧੌਣ ਹਲਾ ਤੀ। ਨਹੀਂ, ਹੈਂ?
ਜੇ ਹੈਗਾ ਢੇਰਾਂ ਵਾਲਾ ਤੇ ਢੇਰ ਤੇ ਕੋਠੀ ਪਾਉਣੀ ਇਹਨੇ।
ਲੱਖ ਲਾਹਨਤ ਤੇਰੇ ਤੇ।
ਨਹੀਂ, ਇੰਗਲਿਸ਼, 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 ਇੰਗਲਿਸ਼ ਸੁਣਾ।
ਗਾਣਾ ਪੂਰਾ ਕਰ ਛੱਡ ਯਾਰ।
ਇੰਗਲਿਸ਼ ਗਾਣਾ।
ਕਹਿੰਦੇ
ਗਾਣਾ ਪੂਰਾ ਕਰ ਪਹਿਲਾਂ। ਨਹੀਂ, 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 ਨਹੀਂ।
ਮੁਕਾਬਲਾ।
ਜਿੰਨੇ ਵੰਡੇ ਓਨੇ ਥੋੜੇ।
ਚੱਲ ਉਹ ਇੰਗਲਿਸ਼ ਗਾਣਾ।
ਬੜਾ ਮੂੰਹ ਤੇਰਾ ਈ।
ਉਹ ਬਸ ਕਰ, ਉਹ ਯਾਰ ਮੇਰੇ ਇਨਫੈਕਸ਼ਨ ਹੋ ਜਾਣੀ ਆ। ਉਹ ਭੈਣ ਚੋ ਸੋਚਿਆ ਸਾਬਣ।
ਇਹ ਤਾਂ ਧੌਣ ਹਲਾ ਤੀ ਗੋਲੇ ਦੀ। ਨਹੀਂ।
ਤੂੰ ਲੈ ਪੂਰਾ।
ਪੂਰਾ ਕੀ ਕਹਿਣਾ?
ਮੈਂ ਕਿਹਾ ਇਹਨੂੰ ਕੰਟੀਨ ਚੋਂ ਹੀ ਸਾਬਣ ਲੈ ਦਿਓ ਨੀਟੂ ਸ਼ਟਰਾਂ ਵਾਲੇ ਨੂੰ। ਮੈਂ ਲੈਣ ਵਾਲੀ ਗੱਲ ਆ ਤਾਂ ਮੇਰਾ ਬ੍ਰਦਰ ਹੈਗਾ।
ਕੀ ਹੋਇਆ, ਕੀ ਹੋਇਆ, ਕੀ?
ਯਾਰ ਬੋ ਇੰਨੀ ਆਉਣ ਡਈ ਯਾਰ, ਇਹ ਪਰੇ ਕਰ ਯਾਰ ਇਹਨੂੰ।
ਨਹਾਉਣ ਲਈ।
ਚੱਲ ਕੋਈ ਨਹੀਂ, ਹੋ ਜਾਂਦਾ।
ਚੱਲ ਭਾਜੀ ਚੱਲ, ਮੋੜੀਂ ਨਾ, ਬੇਸ਼ਰਮ ਹੋ ਜਾ। ਮੋੜੀਂ ਨਾ ਹੁਣ, ਮੋੜੀਂ ਨਾ।
ਉਦੋਂ ਵੀ ਹੋਇਆ ਜਦੋਂ ਘਰਦਿਆਂ ਨੇ ਵੋਟਾਂ ਨਹੀਂ ਪਾਈਆਂ ਸੀ, ਹੁਣ ਵੀ ਹੋ ਜਾ, ਹੁਣ ਵੀ ਹੋ ਜਾ, ਹੁਣ ਵੀ।
ਨਹੀਂ, ਨਹੀਂ, ਅੱਜ ਖਿਲਾ ਕੇ ਹੀ ਭੇਜਣਾ ਇਹਨੂੰ ਭਾਜੀ ਤੁਸੀਂ।
ਭਾਜੀ ਭੇਜਣਾ।
ਭਾਜੀ ਬੜਾ
ਗੰਜਾ ਕਰਤਾ ਇੱਧਰ।
ਨਵਰਾ ਤੇਲ ਲਾ ਕੇ ਉੱਤੇ ਟੋਪੀ ਚਾੜ੍ਹੀ ਆ। ਇੰਨੇ ਇੰਨੇ ਭੈਣ ਚੋ ਪਕੌੜੇ ਕੱਢਣ ਲੱਗੇ ਨਹੀਂ ਤੇਲ ਲੱਗਦਾ ਜਿੰਨਾ ਸਿਰ ਤੇ ਚੋਪੜਿਆ।
ਉਹ ਬੜੇ ਮੂੰਹ ਤੇਰੇ ਮੂੰਹ ਦਾ ਹੀ ਤੇ ਅੰਦਰ।
ਨਹੀਂ, ਪੂਰੇ ਕਰ, ਮਾੜਾ ਜਿਹਾ ਮੁਕਾਬਲਾ ਕਰ ਇੱਕ ਵਾਰੀ।
ਤੇ ਆਹ ਇੱਧਰ ਭਾਜੀ ਨੇ ਦੋ ਪਲੇਟਾਂ ਨਿਊਡਲ ਦੀਆਂ ਇਹਨੂੰ ਕਰਾ ਕੇ।
ਐਡਾ
ਹਾਂ, ਆਹ ਸੁਣੀ, ਆਹ ਸੁਣੀ, ਆਹ ਸੁਣੀ।
ਇੱਕ ਮਿੰਟ ਭਾਜੀ, ਤੁਸੀਂ ਪੜ੍ਹੇ ਲਿਖੇ ਬੰਦੇ ਹੋ।
ਹਾਂ, ਇਹ ਅਨਪੜ੍ਹ ਆ ਭਾਜੀ।
ਨਹੀਂ ਭਾਜੀ, ਪ੍ਰੋਬਲਮ ਹੋ ਸਕਦੀ, ਇਹਨੂੰ ਬਹੁਤ ਇਨਫੈਕਸ਼ਨ ਹੈ।
ਅੱਛਾ ਭਾਜੀ, ਤੁਸੀਂ ਇੱਧਰ ਆ ਜਾਓ।
ਨਹੀਂ ਭਾਜੀ, ਮੈਂ ਤੁਹਾਨੂੰ
ਨਹੀਂ, ਗਾਣਾ ਭਾਜੀ ਤੁਸੀਂ ਦੱਸਿਓ ਗਾਣਾ ਕਿਹਦਾ ਵਧੀਆ। ਤੂੰ ਪਹਿਲਾਂ ਸੁਣਾ ਭੂਰਿਆ ਕੋਈ ਗਾਣਾ।
ਸਾਲਾ ਭਾਜੀ ਕਿਹੜਾ ਸਾਰੇਗਾਮਾ ਪਾ ਵਾਲਾ ਜੱਜ।
ਓਏ ਗਾਣਾ ਤਾਂ ਸੁਣ। ਓਏ ਗਾਣਾ ਤਾਂ ਸੁਣ। ਓਏ ਗਾਣਾ ਸੁਣਾ। ਭੂਰਿਆ, ਤੂੰ ਸੁਣਾ।
ਭਾਜੀ ਤਾਂ ਆਪ, ਮੈਂ ਕੀ ਕਹਿੰਦਾ, ਭਾਜੀ ਤਾਂ ਆਪ ਟੋਇਲਟ 'ਚ ਬਹਿ ਕੇ ਗਾਉਂਦਾ ਹੁੰਦਾ, ਤੁਸੀਂ ਉਹਨੂੰ
ਜਾਣ ਲੈਣ ਦੇ ਤੇਰੀ।
ਓਏ ਨਹੀਂ, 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 ਉਹ ਤਾਂ ਗਾਣਾ ਕੋਈ ਆਪਣਾ ਸੁਣਾ ਕੋਈ।
ਤੇਰੇ ਮੂੰਹ ਤੇਰੇ ਗਾਣੇ ਦਾ ਨਾਲ।
English, English, English.
ਆਵਾਜ਼ ਨਾ ਮਾਰ ਮੇਰੇ ਪਿੱਛੇ ਰੱਖ।
ਭੂਰੇ, ਇੰਗਲਿਸ਼ ਚ ਗਾਣਾ ਸੁਣਾ ਦੇ ਤੇਜ਼।
ਦੁਰ ਫਿੱਟੇ ਮੂੰਹ ਤੇਰਾ ਈ।
ਤੇਜ਼, ਇਹਦੀ ਨਹੀਂ ਸੁਣਨੀ।
ਓਏ ਅੰਗਰੇਜ਼।
ਤੇਜ਼, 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 ਤੇਜ਼। ਚੱਲ ਨੀਟੂ ਭਾਜੀ, ਹੁਣ ਤੂੰ ਆਪਣਾ ਸੁਣਾ ਦੇ ਕੋਈ ਗਾਣਾ। ਇੱਕ ਗਾਣਾ ਸੁਣਾ ਦੇ, ਇੱਕ ਗਾਣਾ। ਕੋਈ ਸੁਣਾ ਦੇ ਕੋਈ।
ਬਸ ਹੋ ਗਈ ਆ।
ਚੁੱਪ ਕਰ, ਬਕਵਾਸ ਬੰਦ ਕਰ ਥੋੜ੍ਹੀ ਓਏ, ਬਕਵਾਸ ਬੰਦ ਕਰ। ਮੇਰਾ ਗਾਣਾ ਜਿਹੜਾ ਨਾ, ਓ ਮੇਰਾ ਗਾਣਾ ਜਿਹੜਾ ਨਾ, ਮੇਰਾ ਗਾਣਾ।
ਓ ਜਾ ਯਾਰ, ਤੈਨੂੰ ਡਰਾਈ।
ਸੋਹਣੀਏ ਨੀ ਤੇਰੇ ਉੱਤੇ ਮਰਦਾ ਨੀ ਮੁੰਡਾ, ਪਿਸਤੌਲ ਵਰਗਾ ਗੈਂਗਸਟਰ ਲੱਗਦਾ ਨੀ, ਇਹ ਚੋਰ ਲੱਗਦਾ। ਸੋਹਣੀਏ ਨੀ ਤੇਰੇ ਉੱਤੇ ਮਰਦਾ ਨੀ।
ਆ ਨਹੀਂ, ਨਹੀਂ, ਚੱਲ ਤੂੰ ਚੱਲ।
ਲਹਿੰਦਾ ਨਹੀਂ, ਟੈਟ ਆ। ਲਾ ਫੇਰ, ਲਾ, ਲਾ।
ਪੰਜ ਸੱਤ ਮਾਰ।
ਮੈਂ ਵੀ ਨਹੀਂ ਮਾਰਿਆ ਭਰਾਵਾ, ਮੈਂ ਵੀ ਦਿਖਾਈ ਆ।
ਬਸ ਭੂਰਿਆ, ਤੂੰ ਕਰਾ ਤੀ ਬੇਇੱਜ਼ਤੀ।
ਜਾ ਯਾਰ, ਉਹ ਦਬਕੇ ਤੈਨੂੰ ਮਾਰੇ, ਉਹ ਕਹਿੰਦਾ ਚੱਲ ਭੈਣ ਚੋ।
ਚੱਲ ਤੂੰ ਬੇਇੱਜ਼ਤੀ ਕਰਾਈ ਜਾਂਦਾ ਸਾਡੇ ਨਾਲ। ਆ ਜਾਓ, ਆ ਜਾਓ, ਆ ਜਾਓ।
ਭਾਜੀ ਸਾਈਡ ਤੇ ਲੈ ਕੇ ਜਾ।
ਕੀਤੀ ਸੇਵਾ ਆ।
ਭਾਜੀ ਸਾਈਡ ਤੇ ਏਦਾਂ ਲੈ ਕੇ ਚੱਲਾ ਜਿਹੜਾ ਕੁੱਤੇ ਨੂੰ ਨਹੀਂ, ਕਾਲੇ ਕੁੱਤੇ ਨੂੰ ਦੁੱਧ ਪਾਉਣ ਲੱਗਾ ਹੁੰਦਾ ਪੜਦੇ ਯਾਰ।
ਹਾਂ।
ਬੰਦੇ ਕਿੰਨੇ ਆ ਮੇਰਾ ਭਰਾ?
ਜਿੰਨੇ ਮਰਜ਼ੀ ਹੋ।
ਚਲੋ, ਹੋ ਜਾਓ, ਇੱਧਰ ਨੂੰ ਹੋ ਜਾਓ। ਆ ਜਾਓ, ਆ ਜਾਓ ਭਾਜੀ।
ਇਹ ਮਤਲਬ ਕਿ ਅਸੀਂ ਇੱਕ ਇੱਕ ਲੈਣੀ ਏਦਾਂ।
ਭਲਵਾਨ ਨੇ ਕੋਈ ਗਲੱਥਾ ਮਾਰਨਾ ਇਹਨਾਂ ਦਾ।
ਭਲਵਾਨ ਜੀ, ਤੁਸੀਂ ਵੀ ਆ ਜਾਓ।
ਹੁਸ਼, ਗੋਲੇ ਹੁਸ਼, ਗੋਲਾ ਹੁਸ਼, ਗੋਲਾ ਹੁਸ਼, ਗੋਲਾ ਹੁਸ਼। ਮੈਂ ਤਾਂ ਖਾਂਦਾ ਨਹੀਂ। ਗੋਲਾ ਹੁਸ਼, ਗੋਲਾ ਹੁਸ਼।
ਹਾਂਜੀ।
ਝੋਨਾ ਤੂੰ ਚੱਕੀਂ।
ਨਹੀਂ।
ਗੋਲੇ ਦਾ ਥੁੱਕ ਡਿੱਗਦਾ ਦੇਖਿਆ ਮੈਂ।
ਗੋਲਾ ਹੁਸ਼, ਗੋਲਾ ਹੁਸ਼, ਗੋਲਾ ਹੁਸ਼, ਗੋਲਾ ਹੁਸ਼।
ਬਰੀਕ ਬਰੀਕ ਦਾਣੇ ਏਦਾਂ ਭੂਰ।
ਚੱਲ ਨੀਟੂ ਭਾਜੀ, ਚਲੋ ਯਾਰ। ਨੀਟੂ ਭਾਜੀ ਆ ਜਾਓ।
ਨੀਟੂ ਪੱਗ, ਨੀਟੂ ਪੱਗ, ਨੀਟੂ ਪੱਗ।
ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਚਲੋ। ਅੱਜ ਅਸੀਂ ਆਏ ਨਿੱਕੂ ਪਾਰਕ ਦੇ, ਭਾਈ ਨੇ ਸਾਨੂੰ ਨਿਊਡਲ।
ਭਲਵਾਨ ਜੀ, ਆ ਜਾਓ ਤੁਸੀਂ ਵੀ, ਆ ਜਾਓ ਭੂਰਾ ਜੀ, ਆ ਜਾਓ ਇੱਧਰ ਨੂੰ। ਖਾ, ਖਾ ਆ ਕੇ। ਓਏ ਆ ਕੇ ਖਾ ਲਾ ਉੱਧਰ ਨੂੰ। ਚੱਲ ਨਾਲ ਖਾ ਉੱਧਰ ਨੂੰ। ਚਲੋ।
ਲੱਗੇ ਆ ਭਰਾ ਭਰਾ ਤੇ ਭਲਵਾਨ ਜੀ ਸਿੱਧਾ ਡਾਇਰੈਕਟ ਆ।
ਭਲਵਾਨ ਦੇ ਮੂੰਹ 'ਚ ਖਿਲਾਓ ਉਹਨੂੰ ਆਪ। ਚਲੋ ਭਲਵਾਨ ਜੀ, ਇੱਧਰੋਂ, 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 ਇੱਧਰੋਂ ਭਲਵਾਨ ਜੀ। ਇੱਧਰ ਚਮਚਾ ਤਾਂ ਹੈ ਨਹੀਂ ਭਲਵਾਨ ਤੋਂ, ਹੱਥ ਨਾਲ ਹੀ ਚੱਲਣ ਦੇ। ਨਹੀਂ, ਨਹੀਂ, ਚਮਚਾ ਕਿੱਥੇ? ਚਾਹੀਦਾ ਹੀ ਨਹੀਂ ਚਮਚਾ।
ਚਾਹੀਦਾ ਨਹੀਂ ਭੂਰੇ ਨੇ ਉੱਤੇ ਨਾ।
ਦੋ ਪਲੇਟਾਂ ਹੋਰ ਲਵਾ।
ਹੁਣ ਤੁਹਾਨੂੰ ਦੇ ਤਾ, ਤੁਸੀਂ ਭੂਏ ਚੜ੍ਹੀ ਜਾਂਦੇ।
ਭੂਰੇ ਦਾ ਜਿਗਰਾ ਆ, ਜਿਗਰਾ।
ਦੋ ਪਲੇਟਾਂ ਨਾਲ ਨਹੀਂ ਮਸ਼ਹੂਰੀ ਹੋਣੀ, ਹੋਰ ਵੀ।
ਤੁਸੀਂ ਖਾਓ, ਅਸੀਂ ਨਹੀਂ ਖਾਂਦੇ। ਹਾਂ।
ਭੂਰੇ ਆ ਦੇਖ ਤਾਂ ਆ ਮੜ ਜਾ, ਤੂੰ ਖਿਲਾ ਭਾਜੀ ਇਹਨੂੰ ਇੱਕ ਵਾਰੀ।
ਜੂਠਾ ਥੋੜ੍ਹੀ ਖਾਊਂਗਾ ਉਹਦਾ।
ਕਾਹਦੇ?
ਇਨਫੈਕਸ਼ਨ ਹੋ ਜਾਣੀ ਮੈਨੂੰ।
ਚੱਲ ਚਮਚਾ ਹੋਰ ਦੇ ਦਿੰਦੇ ਤੈਨੂੰ, ਆ ਲੈ ਭੂਰਿਆ।
ਇਨਫੈਕਸ਼ਨ ਹੋ ਜਾਣੀ ਮੈਨੂੰ।
ਆ ਦੇ।
ਚਾਚਾ।
ਆ ਕਰ।
ਆ ਦੇ ਲਾਉਂਦੇ ਨੀਟੂ
ਆ ਕਰ। ਆ।
ਮੈਂ ਕੀ ਕਹਿੰਦਾ, ਕਿੱਥੇ ਨੀਟੂ ਭਾਜੀ ਹੋਣੀ?
ਆ ਦੇ, ਆ ਦੇ, ਆ ਦੇ, ਆ ਦੇ। ਹਾਂ।
ਕਿੱਥੇ ਨੀਟੂ ਭਾਜੀ ਹੋਣੀ ਟੋਇਲਟ ਦੇ ਵਿੱਚੋਂ ਗਡੋਏ ਕੱਢ ਕੱਢ ਖਾਂਦਾ ਸੀਗਾ।
ਅੱਜ ਨਿਊਡਲ ਖਾਣ ਡਏ ਆ। ਚੱਲ ਚੱਕ ਓਏ। ਭਲਵਾਨ ਜੀ, ਮੇਰੇ ਖਿਆਲ ਨਾਲ ਤੁਹਾਡਾ ਰਹਿਣਾ ਈ ਨਹੀਂ ਤੁਹਾਡੇ ਕੁਛ ਪੱਲੇ। ਉਹ ਹੱਥ ਉਹਦੇ ਉਧਰ ਈ ਮਾਰਿਆ।
ਨਹੀਂ, ਭਲਵਾਨ ਨੂੰ ਖਾਣੇ ਨਹੀਂ ਦਿੰਦੇ। ਐਨੂੰ ਕਰ, ਭਲਵਾਨ ਨੂੰ ਖਾ ਲੈਣ ਦੇ ਬੰਦੇ, ਕੀ ਕਰੀ ਜਾਂਦਾ?
ਹਾਂ।
ਰੁਕ ਜਾ ਭਲਵਾਨ, ਚੱਲ ਆ ਕਰ ਭਲਵਾਨ।
ਪੂਰਾ 2 ਮਿੰਟ ਆ ਗਿਆ, 2 ਮਿੰਟ। ਪੂਰਾ ਜੀ, ਭਲਵਾਨ ਜੀ ਖਾ ਲਓ।
ਲੋਕੀ ਉੱਤੋਂ ਦੀ ਖਾਂਦੇ ਆ, ਉੱਤੋਂ ਦੀ।
ਚੱਲ ਆ ਦੇ, ਆ ਦੇ, ਆ ਦੇ, ਆ ਦੇ। ਏ ਭਲਵਾਨ ਜੀ, ਆ ਕਰੋ। ਆ।
ਭਾਜੀ ਲੈ ਆਓ ਮਾੜੇ।
ਆ।
ਓਏ ਹੋਏ।
ਖਤਮ। ਆ। ਨਹੀਂ, ਦੇਖੀ, ਦੇਖੀ। ਚੱਕ, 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 ਚੱਕ। ਪੂਰਾ ਰਹਿ ਗਿਆ ਯਾਰ ਭੁੱਖਾ। ਆ ਕੀ ਕਰਤਾ? ਇਹਦਾ ਕੰਨ 'ਚ ਪੈ ਗਿਆ। ਉਹ ਕੰਨ 'ਚ ਪੈ ਗਿਆ ਨਿਊ।
ਹਾਂਜੀ ਮਹਾਰਾਜ ਜੀ।
ਦੁਬਾਰਾ ਨਾ ਮਿਲਿਓ, ਦੁਰ ਫਿੱਟੇ ਮੂੰਹ ਤੁਹਾਡਾ।
ਗਿਲੇ ਸ਼ਿਕਵੇ।
ਵੀ ਗਿਲੇ ਸ਼ਿਕਵੇ ਕਰਾਂਗੇ ਦੂਰ ਹਜੇ ਆਪਾਂ।
ਗਿਲੇ ਸ਼ਿਕਵੇ। ਨਹੀਂ ਹੁਣ, ਹੁਣ
ਇਨਫੈਕਸ਼ਨ ਮੈਂ ਕਲੀਨ ਕਰੂੰਗਾ ਆਪਣੇ ਆਪ ਨੂੰ।
ਨਹੀਂ ਹੁਣ ਸਿੰਗਰ, ਗੱਲ ਸੁਣ ਪੂਰੇ, ਗੱਲ ਸੁਣ। ਹੁਣ ਦੱਸੋ ਟੌਪ ਦਾ ਦੋਨਾਂ ਚੋਂ ਕੌਣ ਸਿੰਗਰ ਆ ਤੁਹਾਡੇ ਦੋਨਾਂ ਚੋਂ?
ਟੌਪ ਦਾ ਤੇ ਮੈਂ।
ਅਭੀ ਐਵੇਂ ਨਾ ਸਮਝੀਂ ਵੇ, ਨੀਟੂ ਸ਼ਟਰਾਂ ਵਾਲਿਆ ਵੀ ਚੱਕ ਹੋ ਗਿਆ। ਪੂਰਾ ਗੈਂਗਸਟਰ ਰਿਹਾ।
ਗਾਲ ਨਾ ਕੱਢ ਤੂੰ।
ਨਹੀਂ, ਨਹੀਂ, ਚਲੋ ਹੁਣ ਦੱਸ ਦੇ, ਦੋਨਾਂ ਚੋਂ ਟੌਪ ਦਾ ਸਿੰਗਰ ਕੌਣ ਆ ਹੁਣ ਦੋਨਾਂ ਚੋਂ? ਹੈਂ?
ਇਹ ਆ ਨੀਟੂ ਜੀ।
ਤੇ ਤੂੰ ਹੈ ਨਹੀਂ ਕੁਛ?
ਇਹ ਜ਼ੀਰੋ ਆ।
ਬਸ।
ਗੈਂਗਸਟਰ ਹੈ ਨੀਟੂ ਆ ਜੀ।
ਚੱਲ ਇੱਕ ਗਾਣਾ ਹੋ ਜਾਵੇ ਫੇਰ, ਇੱਕ ਜਾਂਦੀ ਵਾਰੀ ਦਾ ਸਲਾਮ ਹੈ।
ਮੈਂ ਗਾਲ ਨਹੀਂ ਕਰਦਾ, ਇਹ ਬੇਵਕੂਫ ਬੰਦਾ ਹੈਗਾ, ਗਾਲਾਂ ਕੱਢਦਾ ਵਾ।
ਜਾਂਦੀ ਵਾਰ ਦਾ ਸਲਾਮ ਆ ਉਹ ਗਾਣਾ।
ਬਸ ਰਹਿਣ ਦੇ ਨੀਟੂ ਸ਼ਟਰਾਂ ਵਾਲਿਆ।
Shut up.
ਚੱਲ okay.
I say get out, get out.
Get out.
ਥਾਪੀ ਹੋ ਜਾਵੇ ਪੂਰਿਆ, ਥਾਪੀ, ਥਾਪੀ। ਇੱਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ। ਲਲਕਾਰਾ ਵੀ ਇੱਕ ਹੋ ਜਾਵੇ। ਇੱਧਰ ਉੱਚੀ। ਆ ਦੇ ਆ ਗਿਆ ਦੌੜ। ਨੀਟੂ ਜੀ ਆ ਜਾਓ, ਤੁਹਾਡੇ ਘਸੁੰਨ ਬਹੁਤ ਫੇਰਨੇ ਉਹਨਾਂ ਨੇ। ਆ ਜਾਓ। ਆ ਕੀ ਕਰਤਾ? ਆ ਲੈ, ਭਾਜੀ ਨੂੰ ਦੇ, ਆਪ ਹੀ ਕਰੂਗਾ ਸਾਫ਼। ਆ ਦੇ ਇੱਧਰ ਕੀ ਕਰੀ।
ਓ ਯਾਰ, ਕੰਨ ਚ ਭੈਣ ਦੀ।
ਆ ਨਿਊਡਲ। ਭਾਜੀ, ਹੁਣ ਦੱਸੋ ਤੁਹਾਡੀ ਕੀ ਤਿਆਰੀ ਐ ਐਤਕੀਂ ਵੋਟਾਂ 'ਚ?
ਵੋਟਾਂ ਭਾਜੀ ਲੜਾਂਗੇ, ਜਿੱਤਾਂਗੇ, ਫੁੱਲ ਤਿਆਰੀ ਐਤਕੀਂ।
ਹੋਰ ਨਾ ਪਿਛਲੀ ਵਾਰੀ ਵਾਂਗੂ ਹੁਣ ਕਹਿਣਾ ਘਰਦਿਆਂ ਨੇ ਵੀ ਨਹੀਂ ਪਾਈ।
ਨਹੀਂ ਭਾਜੀ, ਐਤਕੀਂ ਘਰ ਦੇ ਪਾਉਣਗੇ ਯਾਰ ਭਾਜੀ।
ਹੈਂ?
ਅਗਲੀ ਵਾਰ ਨਹੀਂ।
ਨਹੀਂ, ਪਹਿਲਾਂ ਸੱਚੀ ਨਹੀਂ ਘਰਦਿਆਂ ਨੇ ਪਾਈ ਸੀ?
ਨਹੀਂ, ਉਹ ਤੇ ਮਤਲਬ ਕਿ EVM ਮਸ਼ੀਨਾਂ ਧੋਖਾ ਹੋਇਆ ਸੀ।
ਹਾਂ।
ਐਤਕੀਂ ਧੋਖਾ ਨਹੀਂ ਹੋਊਗਾ, ਕਿਉਂਕਿ ਸਰਕਾਰ ਸਾਰੀ ਜਾਗ ਪਈ ਐ।
ਪਹਿਲਾਂ ਤਾਂ ਕੌਂਸਲਰ ਦੀ ਸੀਟ ਹੈਗੀ ਪੱਕੀ ਆ ਤੁਹਾਡੀ?
ਭਾਜੀ, ਪੈਸਾ ਬਹੁਤ ਚਾਹੀਦਾ ਕੌਂਸਲਰ ਦੀ, ਬਾਕੀ ਦੇਖੋ ਵੋਟ ਕਿਸੇ ਨੂੰ ਵੀ ਪਾ ਦਿਓ, ਬਾਅਦ ਚ ਤੇ ਸਾਰਾ ਮਤਲਬ ਕਿ ਵੋਟ ਲੈਣ ਤੋਂ ਬਾਅਦ ਕਿਸੇ ਨੂੰ ਵੀ ਕਿਸੇ ਦੀ ਬਾਤ ਨਹੀਂ ਪੁੱਛਦੇ। ਵੋਟ ਜਿਹਨੂੰ ਮਰਜ਼ੀ ਪਾ ਦਿਓ।
ਤੁਸੀਂ ਕਿੰਨੇ ਕੁ ਜੇ ਬਣ ਗਏ, ਤੁਸੀਂ ਕਿੰਨੇ ਕੁ ਪੈਸੇ ਖਾਓਗੇ ਤੁਸੀਂ ਜੇ ਐਮਪੀ ਬਣ ਗਏ?
ਮੈਂ ਸਾਰੇ ਲੋਕਾਂ ਨੂੰ ਜੀ ਪੈਸਾ ਵੰਡੂੰਗਾ, ਉਹ ਹੱਕ ਦਵਾਊਂਗਾ ਲੋਕਾਂ ਮੈਂ ਖਾਣਾ ਤੇ ਰੋਟੀ ਪਾਣੀ ਖਾਊਂਗਾ ਜੀ ਬਸ।
ਨਹੀਂ, ਪਹਿਲਾਂ ਖਾਣੇ ਕਿੰਨੇ ਆ ਉਹ ਦੱਸੋ। ਕਿੰਨਾ ਕੁ ਫੇਰ ਵੀ?
ਜਿੰਨਾ ਰੋਜ਼ ਖਾਣਾ ਪਿਆ ਰੋਟੀ ਪਾਣੀ ਬਸ।
ਹਾਂ, ਇੰਨਾ ਹੀ?
ਦਾਲ ਫੁਲਕਾ।
ਨਹੀਂ, ਫੇਰ ਤੁਸੀਂ ਜ਼ਿਆਦਾ ਮੇਰੇ ਖਿਆਲ ਨਾਲ ਖਾਣੇ ਆ।
ਨਹੀਂ ਭਾਜੀ।
ਫੇਰ ਗਾਣਾ ਸੁਣਾ ਦਿਓ ਕੋਈ ਆਪਣਾ, ਕੋਈ ਨਵਾਂ ਜਿਹੜਾ ਆਉਣ ਵਾਲਾ ਗਾਣਾ ਕਿਹੜਾ?
ਇੱਕ ਨਸ਼ੇ ਦੇ ਖਿਲਾਫ ਸੀਗਾ।
ਉਹਦਾ ਸੁਣਾ।
ਉਹ ਭਾਈ ਬੜੀ ਆ ਰਹੀ ਹਵਾ।
ਇੱਕ ਹੈਗਾ ਵਾ, ਦੁਨੀਆ ਕਹਿਣਾ ਨਹੀਂ ਉਹ ਮੰਨਦੀ, ਨੀਟੂ ਸ਼ਟਰਾਂ ਵਾਲੇ ਨੂੰ ਵੋਟ ਨਹੀਂ ਪਾਉਂਦੀ, ਗੱਲਬਾਤ ਸਿਰਾ ਕਰਦੀ, ਯਾਰ ਤੇਰਾ ਟੈਂਪੂ ਟੈਂਪੂ, ਯਾਰ ਤੇਰਾ ਟੈਂਪੂ ਟੈਂਪੂ, ਵਿਚਲੀ ਗੱਲ ਕੋ ਸਮਝ ਹੀ ਨਹੀਂ ਆਉਂਦੀ। ਗੱਲਾਂ ਕਰਦੇ ਹਜ਼ਾਰ ਲੋਕੀ, ਵੋਟ ਕਹਿੰਦੇ ਪਾਵਾਂਗੇ, ਫਿਰ ਮੁੱਕਰ ਜਾਂਦੇ, ਤਰੀਕ ਉੱਤੇ ਮੁੱਕਰ ਜਾਂਦੀ ਗੱਲ, ਫਿਰ ਦੁਨੀਆ ਕਹਿੰਦੀ ਯਾਰ ਤੇਰਾ ਟੈਂਪੂ ਟੈਂਪੂ, ਯਾਰ ਤੇਰਾ ਟੈਂਪੂ ਟੈਂਪੂ। ਸੋ ਨਿਸ਼ਾਨ।
ਡੀਜੀਪੀ ਹੋ ਜਾਵੇ ਫੇਰ ਇੱਕ ਵਾਰੀ ਡੀਜੀਪੀ। ਕਲਮ ਕਿੱਥੇ ਆ ਤੁਹਾਡੀ ਭਾਜੀ? ਲਿਖਤ ਫੂਕਣੀ ਆ ਆਪਾਂ, ਤੁਹਾਡੀ ਲਿਖਤ ਫੂਕਣੀ ਆ।
ਉਹ ਨਹੀਂ ਜੀ ਲਿਖਤ ਫੂਕੀ ਜਾ ਸਕਦੀ।
ਕਾਹਦੇ?
ਮਰੂਗਾ ਤੇ ਫਿਰ।
ਰੋਜ਼ ਦੇ ਕਿੰਨੇ ਗਾਣੇ ਉਦਾਂ ਉਦਾਂ ਕੱਢ ਦਿੰਦੇ ਤੁਸੀਂ?
ਕਹਿੰਦਾ ਵਿਰੋਧ ਮੈਂ ਰੋਜ਼ ਆਪਣਾ ਆਪ ਹੀ ਕਰਦਾ ਵਾਂ, ਜਿਹੜਾ ਮੇਰੇ ਸਾਹਮਣੇ ਖੜਾ ਹੋਗਾ ਉਹਨੂੰ ਮੈਂ ਮੋੜ ਦਿੰਦਾ ਵਾਂ।
ਅੰਦਾਜ਼ਾ ਹੈ?
ਜਿਹੜੇ ਜਿਹੜੇ ਮੇਰੇ ਸਾਹਮਣੇ ਖੜੇ ਆ, ਬੇਰਾਂ ਵਾਂਗੂ ਝੜਦੇ ਦੇਖੇ ਆ। ਨੀਟੂ ਸ਼ਟਰਾਂ ਵਾਲੇ ਦੀ ਕਲਮ ਨਹੀਂ ਕਦੀ ਟੁੱਟ ਸਕਦੀ, ਕਿਉਂਕਿ ਜਦ ਤੱਕ ਨੀਟੂ ਸ਼ਟਰਾਂ ਵਾਲੇ ਦੇ ਸਾਹ ਜੁੜੇ ਆ, ਸਾਹ ਜੁੜੇ ਆ।
ਆ ਥੂ। ਨਹੀਂ, ਨੀਟੂ ਭਾਜੀ ਦਾ ਮੈਨੂੰ ਫੋਨ ਆਇਆ ਅੱਜ ਸਪੈਸ਼ਲ, ਕਹਿੰਦੇ ਗੋਲੇ ਨੂੰ ਕਹਿ ਸਮਝਾ ਦੀਂ ਮਾੜਾ ਜਿਹਾ, ਬਕਵਾਸ ਨਾ ਕਰੇ।
ਬਕਵਾਸ।
ਵੋਟਾਂ ਦਾ ਉਹਦਾ ਟਾਈਮ ਆ ਗਿਆ, ਫਿਰ ਲੋਕੀ ਮੈਨੂੰ ਤੁਹਾਨੂੰ ਕਹਿੰਦੇ ਆ ਭਾਜੀ ਲੋਕੀ ਫਿਰ।
ਫਿਰ ਵੋਟਾਂ ਵਾਲੇ ਭਾਜੀ ਲੋਕੀ ਕਹਿੰਦੇ ਵੀ ਆਹ ਕੀ ਗੰਦ ਖਾਨਾ ਕੀਤਾ ਯਾਰ, ਪਰ ਇਹ ਮਜ਼ਾਕ ਦੀ ਵੀਡੀਓ ਆ, ਇਹਨੂੰ ਲੋਕੀ ਸੀਰੀਅਸ ਵੀ ਲੈ ਲੈਂਦੇ ਆ। ਵਿੱਚ ਕੁਝ ਬੰਦੇ ਹੈਗੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਉਹਨੂੰ ਸੀਰੀਅਸ ਨਾ ਲਿੱਤਾ ਜਾਵੇ।
ਇਹ ਸਿਰਫ ਉਹਦੀ ਤੋਂ ਖੱਪ ਹੀ ਆ।
ਇਹ ਖੱਪ ਹੀ ਆ ਬਸ, ਗੋਲਾ ਉੱਲੂ ਬੰਦਾ ਹੀ ਆ, ਮਤਲਬ ਉਗੜਾ ਬੰਦਾ ਹੀ ਆ, ਉਗੜਾ ਬੰਦਾ।
ਵਾਹ।
ਉਦਾਂ ਹੀ ਆ।
ਹੋਰ ਕੀ ਕਹਿਣਾ ਲੋਕਾਂ ਨੂੰ? ਲਵ you ਕਰ ਦਿਓ ਸਾਰਿਆਂ ਨੂੰ।
ਸਾਰਿਆਂ ਦਾ ਪਿਆਰ ਭਰਿਆ
ਕਮੈਂਟ ਕਰਕੇ ਦੱਸਿਓ ਤੇ ਕੌਣ ਵਧੀਆ, ਮੈਂ ਜਾਂ ਭੂਰਾ?
ਮੈਂ ਜਾਂ ਭੂਰਾ ਭਾਜੀ ਵਧੀਆ, ਕੌਣ ਵਧੀਆ ਤੁਸੀਂ ਦੱਸਿਓ, ਜਾਂ ਗੋਲਾ ਭਾਜੀ ਵਧੀਆ ਵਾ ਤੇ ਪਵਾਰ।
ਲਓ ਜੀ, ਅੱਜ ਮਿਲਾਉਂਦੇ ਆ ਤੁਹਾਨੂੰ ਕਹਿੰਦੇ ਭੂਰਾ ਗੈਂਗਸਟਰ, ਪਰ ਕੱਲ ਬੇਇੱਜ਼ਤੀ ਕਰਾਤੀ ਇਹਨੇ, ਕਹਿੰਦੇ ਕਿ ਯਾਰ ਕੱਲ ਨੀਟੂ ਤੂੰ ਹੁਣਾਂ ਤੋਂ, ਨੀਟੂ ਸ਼ਟਰਾਂ ਵਾਲੇ ਤੋਂ ਬੇਇੱਜ਼ਤੀ ਕਰਾਤੀ ਤੂੰ।
ਉਹ ਮੇਰੇ ਤੋਂ ਬਹੁਤ ਗਾਈਡ ਆ, ਉਹ ਪਿੱਛੇ ਆ ਉਹ ਨੀਟੂ ਸ਼ਟਰਾਂ ਵਾਲਾ, ਮੇਰੀ ਉਹ ਜੁੱਤੀ ਦੀ ਕਦਰ ਨਹੀਂ ਕਰ ਸਕਦਾ ਭਾਜੀ।
ਨਹੀਂ, ਉਹਦੇ ਪਰ ਗਾਣੇ ਸੁਣੇ ਉਹਦੇ?
ਉਹ ਗਾਣੇ ਕੀ, ਡੀਜੀਪੀ ਪੰਜਾਬ ਦਾ, ਉਹ ਡੀਜੀਪੀ ਪੰਜਾਬ ਦਾ।
ਅੱਖਾਂ ਤਾਂ ਖੋਲ ਲਾ। ਅੱਖਾਂ।
ਇਹੀ ਆ, ਇਹੀ ਗੱਲ ਕਰਦਾ, ਢਿੱਡ ਐਡਾ ਆਲੂ ਵਰਗਾ ਬੁਖਾਰਾ ਉਹ ਮੇਰੇ ਸਾਹਮਣੇ।
ਨਹੀਂ, ਤੇਰੀ ਇੰਨੀ ਬੇਇੱਜ਼ਤੀ ਕੀਤੀ, ਤੇਰੇ ਰੱਖੀਆਂ ਉਹਨੇ।
ਐਵੇਂ ਹੀ ਰੱਖੀਆਂ ਭਾਜੀ। ਮੈਂ ਉਹਦੇ ਨਾਲ ਰੱਖ ਦਿੰਦਾ, ਦੱਸ।
ਹਾਂ।
ਇਹੀ ਗੱਲ, ਡੀਜੀਪੀ ਪੰਜਾਬ ਦਾ।
ਨਹੀਂ, ਪਰ ਏਦਾਂ ਉਹਨੂੰ ਲੋਕੀ, ਉਹਨੂੰ ਲੋਕੀ
ਇਹੀ ਗੱਲ ਆ। ਲੁਕਿੰਗ ਨਹੀਂ ਉਹਨੂੰ ਪਤਾ। ਕਿੱਦਾਂ ਲੁਕਿੰਗ ਵਧੀਆ ਗੱਲ।
ਲੋਕੀ ਉਹਨੂੰ ਜ਼ਿਆਦਾ ਜਾਣਦੇ, ਤੇਰੇ ਨਾਲ ਜ਼ਿਆਦਾ ਜਾਣਦੇ ਪਰ ਉਹਨੂੰ।
ਪਰ ਪੂਰੇ ਗੈਂਗਸਟਰ ਨੂੰ ਕੋਈ ਕੋਈ ਜਾਣਦਾ? ਹਾਂ। ਦਿਲੋਂ ਜਾਣਦੇ ਆ, ਉਹਨੂੰ ਕੀ ਜਾਣਦੇ? ਇੱਕ ਗੱਲ, ਡੀਜੀਪੀ ਪੰਜਾਬ ਦਾ, ਉਹ ਡੀਜੀਪੀ ਪੰਜਾਬ, ਇੱਕੋ ਹੀ ਗੱਲ ਸਾਲਿਆ, ਕੋਈ ਹੋਰ ਡਿਫਰੈਂਟ ਗੱਲ ਕਹੇ।
ਹਾਂ।
ਠੀਕ ਹੈ? ਪੂਰਾ ਗੈਂਗਸਟਰ।
ਤੂੰ ਆਪਣਾ ਕੋਈ ਗਾਣਾ ਸੁਣਾ ਜਿਹੜਾ ਆਪ ਕੋਈ ਐਨ ਆਪਣਾ।
ਗਾਣਾ ਸੁਣਾ ਦੇ ਮਹਾਰਾਜ।
ਆਪਣਾ ਸੁਣਾ ਕੋਈ ਆਪਣਾ, ਫੇਰ ਉਹਨੂੰ ਪਤਾ ਲੱਗੇ।
ਓ हवा बन के आ गई है वो, लेकिन क्यों दिल में समा गई है वो। ਪਿਆਰ ਤਾਂ ਬਹੁਤੀਆਂ ਨੇ ਕੀਤਾ ਯਾਰ।
ਜੁੱਤੀਆਂ ਖਾਧੀਆਂ ਬਸ ਤੂੰ।
ਪਰ
ਜੁੱਤੀਆਂ ਹੀ ਖਾਧੀਆਂ, ਜੁੱਤੀਆਂ। ਤੇ ਭੂਰਾ ਜੀ, ਕੋਈ ਹੋਰ ਚਾਨਣਾ ਪਾਓ।
ਕੋਈ ਗੱਲ ਨਹੀਂ।
ਨੀਟੂ ਨੂੰ ਕਦਾਂ ਹੁਣ ਮੁਕਾਬਲਾ ਕਦੋਂ ਕਰਾਈਏ ਤੁਹਾਡਾ?
ਢੂਆ ਮਾਰੋ, ਫੇਰ ਮੁਕਾਬਲਾ ਹੋਊਗਾ, ਫੇਰ ਦੇਖਾਂਗੇ ਨੀਟੂ ਸ਼ਟਰਾਂ ਵਾਲਾ।
ਕਦਾਂ ਤੈਨੂੰ ਵਧੀਆ ਲੱਗਦਾ ਤੈਨੂੰ?
ਓਏ ਨਟ ਖੋਲ੍ਹ ਦਿੰਦਾ, ਲੋਕਾਂ ਦੀਆਂ ਚੋਰੀਆਂ ਕਰਾਉਂਦਾ ਨੀਟੂ ਸ਼ਟਰਾਂ ਵਾਲਾ। ਮੇਰੇ ਨਾਲ ਮੁਕਾਬਲੇ ਕਰ ਸਕਦਾ ਇਹ?
ਨਹੀਂ, ਤੈਨੂੰ ਵਧੀਆ ਲੱਗਦਾ ਤੈਨੂੰ ਨੀਟੂ?
ਨੀਟੂ ਵਧੀਆ ਹੈ, ਲਵ you ਆ ਨੀਟੂ। ਹਾਂ। Channel subscribe, I love you Neetu.
English ਮਾਰ ਦੇ ਮਾੜਾ ਜਿਹਾ, ਇੰਗਲਿਸ਼, ਇੰਗਲਿਸ਼।
Bro, bro, ਇਸ ਟਾਈਮ।
ਨਹੀਂ, ਨਹੀਂ, ਗਾਣਾ ਸੁਣਨਾ ਤੇਰਾ ਲੋਕਾਂ ਨੇ, ਤਰਸੇ ਪਏ ਆ ਲੋਕੀ।
ਤਰਸੇ ਆ ਇਹਦੇ ਬ੍ਰੋ, ਗੈਂਗਸਟਰ ਦੇ ਗਾਣੇ, ਗੈਂਗਸਟਰ ਪੂਰਾ ਠਾ ਠਾ ਨਾ। ਉਹ ਰਬਰ ਕੀ ਇਹ ਕੋਈ ਨਹੀਂ ਰੱਖਦਾ ਪੰਜਾਬ ਦੇ ਵਿੱਚ। ਹਾਂਜੀ।
ਨਹੀਂ, ਇੱਕ ਲਲਕਾਰਾ ਹੋ ਜਾਵੇ, ਲਲਕਾਰਾ।
ਚੱਕ ਲੋ।
ਜੀ।
ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਭਲਵਾਨ ਜੀ?
ਕਦਾਂ ਅੱਜ ਖੈਰ ਨਹੀਂ ਲੱਗਦਾ ਭਾਜੀ ਪਕੌੜਿਆਂ ਦੀ, ਜਾਂ ਬਚ ਜੂਗੇ?
ਆ ਮਗਰ ਮਨੁੱਖ ਤੇ ਦਿਖਾਲ ਦੇ, ਪਕੌੜਿਆਂ ਦੀ ਖੈਰ ਕਿੱਥੇ ਹੋਣੀ ਆ? ਪਹਿਲਾਂ ਬਰਾਤ ਨੂੰ ਖਾ ਲੈਣ ਦਈਏ ਇਹਨੂੰ, ਫੇਰ ਛੱਡਦੇ ਆ।
ਇਹਨਾਂ ਨੂੰ ਫੇਰ ਛੱਡਦੇ ਆ। ਅੱਜ ਇਕੱਠੇ ਹੋਏ ਆ ਕਹਿੰਦੇ ਤਿੰਨ ਚਾਰ ਜਣੇ। ਚਲੋ ਆ ਜਾਓ।
ਵੀਰੇ ਕੋਲ ਚੱਲੀਏ, ਹਲਵਾਈ ਕੋਲ।
ਕਦਾਂ ਕੀ ਹੋਇਆ? ਉਧਰ ਮਾੜਾ ਜਿਹਾ ਕੀ ਕਹਿੰਦਾ? ਬੋਤਲ ਵਿਸਕੀ। ਭਲਵਾਨ ਜੀ, ਕਦਾਂ ਸੁੱਕੇ ਬੈਠੇ ਆ ਅੱਜ?
ਮੂੰਹ ਬੰਦ ਕਰਕੇ ਖਾਣਾ, ਚਬਲ ਚਬਲ ਨਹੀਂ ਕਰਨਾ।
ਭੂਰੇ ਹੁਣੀ ਦੱਸਣਗੇ ਹੁਣ ਕਿੱਦਾਂ ਖਾਣਾ ਤੁਹਾਨੂੰ।
ਤਰੀਕੇ ਨਾਲ ਖਾਣਾ।
ਛੱਡ।
ਐਦਾਂ ਨਹੀਂ। ਹਾਂ, ਐਦਾਂ ਮੂੰਹ 'ਚ ਗੱਪ ਕੀਤਾ।
ਆ ਤੂੰ ਖਾ ਕੇ ਦਿਖਾ ਇਹਨੂੰ ਪਹਿਲਾਂ, ਥੋੜਾ ਜਿਹਾ ਖਾ ਕੇ ਦਿਖਾ। ਆਹ ਦੇ।
ਆਹ ਚੀਜ਼ ਚੱਕੀ।
ਹਾਂ।
ਠੀਕ ਹੈ, ਓਕੇ।
ਆਹ ਦਾੜ੍ਹ ਥੱਲੇ ਵੀ ਨਹੀਂ ਆਉਂਦੀ।
ਗੱਪ। ਐਦਾਂ।
ਆਹ ਦੇਖ, ਤੂੰ ਆਪਣੇ ਵੱਲ ਨੂੰ ਖਾ ਕੇ ਦਿਖਾ ਹੁਣ।
ਐਦਾਂ ਤਰੀਕੇ ਨਾਲ। ਆਹ ਕੀ ਕਰਨ ਡਿਆ ਯਾਰ, ਦੱਸ ਯਾਰ। ਆਹ ਉਲਟੀ ਉਹਨੂੰ ਕਰਦੀ ਯਾਰ।
ਨਹੀਂ, ਆਹ ਦੇ ਏਦਾਂ ਖਾਈਦਾ ਭੂਰਿਆ, ਤੈਨੂੰ ਵੀ ਨਹੀਂ ਖਾਣਾ ਆਉਂਦਾ। ਭੂਰਿਆ, ਆਹ ਦੇ, ਭੂਰੇ, ਭੂਰੇ, ਗੱਲ ਸੁਣ, ਤੈਨੂੰ ਵੀ ਨਹੀਂ ਖਾਣਾ ਆਉਂਦਾ, ਆਹ ਦੇ ਏਦਾਂ ਖਾਈਦਾ। ਆਹ ਦੇ।
ਓਏ ਪਸ਼ੂਆਂ ਵਾਂਗੂ ਖਾਂਦਾ ਯਾਰ, ਇਹ ਥੋੜੀ ਤਾਂ ਖਾਣਾ।
ਤੂੰ ਵੀ ਖਾ, ਤੂੰ ਵੀ ਖਾ। ਉਹ ਰਹਿਣ ਦੇ ਪੁੱਤ, ਪੀ ਲੈਣ ਦੇ, ਪੀ ਲੈਣ ਦੇ ਉਹਨੂੰ। ਕਦਾਂ ਭਲਵਾਨ ਜੀ, ਹੋਰ ਲਿਆਈਏ ਕੁਛ? ਕਹਿੰਦੇ ਭੂਰਾ ਜੀ, ਕੀ ਕਹਿੰਦੇ ਆ, ਦੱਸਿਓ ਮਾੜਾ ਜਿਹਾ। ਕੀ ਕਹਿੰਦੇ ਆ ਇਹਨਾਂ ਨੂੰ, ਦੱਸੋ ਮਾੜਾ ਜਿਹਾ।
ਇਹ ਭਲਵਾਨ ਜੀ ਸਾਡੇ ਏਦਾਂ ਕਰਦੇ, ਏਦਾਂ ਨਹੀਂ ਕਰਨਾ, ਟਿਸ਼ੂ ਪੇਪਰ ਨਾਲ ਕਰਨਾ।
ਸਿਖਾਓ ਮਾੜਾ ਜਿਹਾ ਇਹਨੂੰ।
ਇਹਨੂੰ ਮੈਂ ਚੈੱਕ ਕਰਾਤਾ, ਏਦਾਂ ਕਰਨਾ, ਹਾਂ।
ਕਿੱਦਾਂ, ਏਦਾਂ?
ਹਾਂ, ਏਦਾਂ।
ਹਾਂ।
ਏਦਾਂ ਐਨ ਇਹਨੂੰ ਲਿਆ, ਚੱਕਿਆ।
ਹਾਂ।
ਇਹਨੂੰ ਕਲੋਨ ਕੀਤਾ।
ਹਾਂ, ਏਦਾਂ ਕਰਨਾ?
ਏਦਾਂ, ਏਦਾਂ ਕਰਨਾ।
ਹਾਂ।
ਠੀਕ ਹੈ, ਏਦਾਂ ਨਹੀਂ ਕਰਨਾ। ਮੁੜ ਕੇ ਉਹਦੇ ਵਿੱਚ ਗਲ ਤੁਹਾਡੀ ਗਲ ਗਈ, ਫੇਰ ਨੱਕ ਤੇ।
ਤੇ ਟਿਸ਼ੂ ਰੱਖਣਾ ਕਿੱਥੇ ਬਾਅਦ ਚ, ਫੇਰ ਕਿੱਦਾਂ ਕਰਕੇ ਰੱਖਣਾ?
ਟਿਸ਼ੂ ਪੇਪਰ ਆਪਾਂ ਜਿੱਥੇ ਮਰਜ਼ੀ ਰੱਖ ਲਈਏ, ਖਾਲੀ ਜਗ੍ਹਾ ਦੇ ਵਿੱਚ।
ਫੇਰ ਅਗਲੀ ਵਾਰ ਵਰਤਣਾ।
ਏਦਾਂ।
ਅਗਲੀ ਵਾਰੀ ਦੁਬਾਰਾ ਵਰਤਣਾ کہندا۔ ਅਗਲੀ ਵਾਰੀ ਦੁਬਾਰਾ ਕਹਿੰਦਾ ਵਰਤਣਾ। ਅਕਲਪੁਰ ਦਾ ਜੀ, ਇਹ ਉਦਾਂ ਹੀ ਆਇਆ ਉੱਥੋਂ ਬਾਹਰੋਂ ਕਿਤੇ ਆ گیا۔ ਨਹੀਂ ਨਹੀਂ, ਸੱਚੀ ਇੱਥੋਂ ਬਾਹਰਲਾ ਹੀ ਐ, ਏਦਾਂ ਫਿਰਦਾ ਸੀ, ਕਹਿੰਦਾ ਕੁਝ ਖਾਣਾ, ਭੁੱਖ ਲੱਗੀ, ਅਸੀਂ ਏਦਾਂ ਹੀ ਲੈ ਆਏ ਅੰਦਰ।
ਸਪੈਸ਼ਲ ਕਾਰਡ ਦੇਣ ਗਏ ਸੀ بندے نوں۔
ਨਹੀਂ ਨਹੀਂ, ਕਾਰਡ ਪੂਰਿਆ ਕਾਰਡ ਆਇਆ ਤੈਨੂੰ? ਅੰਕਲ ਜੀ, ਇਹ ਏਦਾਂ, ਇਹ ਸਟਿੱਪਣੀਆਂ ਹੀ ਆ ਜੀ, ਸਟਿੱਪਣੀਆਂ ਇਹ ਨਾਲ ਉਦਾਂ ਹੀ ਆਈਆਂ।
ਸਟਿੱਪਣੀ ਤਾਂ ਚਾਹੀਦੀ ਲਾਜ਼ਮੀ ਭਰਾਵਾ, ਕਿਤੇ ਸਪੇਅਰ ਕੰਮ ਦੇ ਜਾਂਦੀ ਆ। ਫੇਰ ਔਖਾ ਵਧੀਆ ਹੋਵੇ ਤਾਂ।
ਨਹੀਂ।
ਉਹ ਸਟਿੱਪਣੀ ਨੂੰ ਇਹ ਨਹੀਂ ਪਤਾ ਕਿਹੜੇ ਵੇਲੇ ਲੋਡ ਪੈ ਜਾਣਾ।
ایہہ تاں پتا نہیں نا۔
ਨਹੀਂ ਅੰਕਲ ਜੀ, ਕਾਰਡ ਨਹੀਂ ਆਇਆ ਕਿੱਦਾਂ ਜੀ ਇਹਨਾਂ ਨੂੰ, ਉਦਾਂ ਹੀ ਨਾਲ ਆ ਗਏ ਹੁਣ।
ਸਟਿੱਪਣੀ ਤਾਂ ਬਹੁਤ ਮਜ਼ਬੂਤ।
ਨਹੀਂ, ਉਦਾਂ ਹੀ ਆ ਗਏ ਨਾਲ ਹੁਣ ਕਿੱਦਾਂ?
ਮਾੜੀ ਤਾਂ ਕੋਈ ਸਟਿੱਪਣੀ ਵੀ ਨਹੀਂ ਰੱਖਦਾ ਹੁਣ।
ਲੈ ਭੂਰਿਆ। ਨਹੀਂ, ਸੱਚੀ ਨਹੀਂ ਕਾਰਡ ਆਇਆ ਅੰਕਲ ਜੀ ਇਹਨਾਂ ਨੂੰ। ਕਿਉਂ ਨਾ ਕੁਛ, ਇਹ ਆਪਣੇ ਨਾਲ ਹੀ ਆਇਆ ਜੀ। ਆਹ ਵੀ ਆਪਣੇ ਨਾਲ ਹੀ ਆ ਮੁੰਡਾ, ਇਹਨੂੰ ਵੀ ਨਾ ਕੁਛ ਕਿਹੋ। ਅੰਕਲ ਹੁਣ ਕਹਿੰਦੇ, ਅੰਕਲ ਜੀ।
ایہہ ایداں نہ کہے، آہ وی اپنے نال، آہ وی 100 بندہ اپنے نال ہی آ۔
100 بندہ۔ ਅੰਕਲ کی کہندے، ਇੰਜਨ ਤਕੜਾ ਹੋਣਾ ਚਾਹੀਦਾ، ਡੱਬੇ ਮਗਰ۔
پر انجن تاں ساڈا بناں کارڈ توں آ۔
جیہڑا تکڑا انجن، ایہہ تاں بناں کارڈ توں آ، باقی ਡੱਬੇ پہلاں دوڑے پھردے۔
کھلارا وچ پیندا ہی ہوندا۔
بھورا جی۔
انجن نوں تاں
کی ہویا؟ کی منگاؤنا؟ ہاک مار اوہنوں، کی منگاؤنا؟
اک منٹ۔
اوہ گل تاں کر لین دے اوہنوں، گل کر لین دے، گل کر لین دے یار، گل کر لین دے۔ چل سد لے کیہنوں کہنا ہیں۔ نہیں نہیں، پاگل آ یار ایہہ۔ نہیں نہیں، پاگل آ ایہہ۔
پاگل نہیں آ، میرے کول تیرے سرٹیفکیٹ آ، اوہ لے۔
سرٹیفکیٹ لیا کہندا پاگل دا۔ کیوی، آہ دے بھورا، آ جا کیوی، آہ دے ہشا۔ آئے اوئے، دندی وڈھ دینی بھوریا، او دندی وڈھ دینی ایہنے۔ کیوی، کیوی، او آ جا، آ جا، آ جا، آ جا، آ جا۔ کیوی، آ جا، آ گئی، آ گئی بھورے۔ اوئے، اوئے، آ گئی دیکھیں۔ اوئے، اوئے، بھورے دیکھیں۔ اوئے، دندی وڈھ دینی بھورے دیکھیں، اوئے۔ اوئے، آ گئی، آ گئی، آ گئی، آ گئی، پچھے آ گئی۔ اوئے، دیکھیں، پچھے آ گئی بھورے۔ اوئے آ گئی، ایدھر آ گئی، آ گئی، آ گئی، آ گئی، اوئے بھورے آ گئی۔ اوہ دندی وڈھ دینی ایہنے، اوہ دند بہت تکھے آ۔ دیکھدا، تھوڑی جیہی وڈھا لا، تھوڑی جیہی وڈھا لا، تھوڑی جیہی، تھوڑی جیہی، تھوڑی جیہی، تھوڑی جیہی۔ اوہ تھوڑی جیہی وڈھا لا یار، اوہ تھوڑی جیہی وڈھا لا۔ ہاں۔
اینے گڈی موہریوں کڈھ کے لیا یار۔
ہاں۔
ایہنوں کہندا کیس چلدے، بھورے اتے کیس چلدے۔
کاہدے؟ چوری دے؟
چوری دے کیس چلدے، ڈکیتی دے کیس چلدے۔ نہیں، چوری نہیں میں کیتی یار زندگی دے وچ یار، میں چوری نہیں کیتی۔
بھورے ਜੀ، اج ایداں دی شاعری سناؤ، شیو کمار بٹالوی دی اکھاں چوں پانی آ جاوے۔ چلو۔
زندگی دے
نہیں، شاعری، شاعری سننی اج، ایہہ تاں روز ہی سنی دا، شاعری سناؤ اج کوئی۔
شاعری کی سناؤنی؟ عین اوم دی ہوا چلا ربا، مٹھاپور دے وچ بھل روے نہ کوئی جہان اتے۔ ہاں۔ اک آؤندا بھورا جاندا، بھل روے نہ جہان اتے۔
ਲੱਗਾ ਰਵੇ ਕਬਰਸਤਾਨ ਉੱਤੇ ਮੇਲਾ।
ਆਹ ਕੀ, ਤੂੰ ਤਾਂ ਉਹ ਬਣ ਗਿਆ ਸੋਨੂ ਸੀਤੋ ਵਾਲੇ ਦਾ ਭਰਾ। ਲੱਤ ਕਿਤੇ ਤੇ ਬਾਂਹ ਕਿਤੇ ਤੇ ਧੌਣ ਕਿਤੇ। ਬੰਦਿਆਂ ਵਾਂਗੂ ਸੁਣਾ, ਬੰਦਿਆਂ ਵਾਂਗੂ ਸੁਣਾ ਕੋਈ।
ਐਨ ਓਮ ਦੀ ਹਵਾ ਠੰਡੀ ਚਲਾ ਰੱਬਾ, ਕੁੱਲ ਰਵੇ ਨਾ ਕੋਈ ਜਹਾਨ ਉੱਤੇ। ਹਾਂ। ਇੱਕ ਆਉਂਦਾ, ਹਾਂ, ਇੱਕ ਜਾਂਦਾ, ਲੱਗਾ ਰਵੇ ਕਬਰਸਤਾਨ ਉੱਤੇ ਮੇਲਾ।
ਨਹੀਂ। ਵਾਹ, ਇਹ
New, yeah, bro. New, new, new.
ਗੱਲ ਸੁਣ, ਅੱਜ ਸ਼ਕਤੀ ਵਾਟਰ ਕਿਹੜਾ ਗਿਆ ਅੰਦਰ ਤੇਰੇ?
ਅੱਜ ਤਾਂ ਇਹ ਕੋਈ ਨਹੀਂ ਆ, ਜਾਊਗਾ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਵਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਈ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।